ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਆ। ਇੱਕ ਗੱਬਣ ਵੈੜ ਆ, ਜ਼ਿਆਦਾ ਜਾਣਕਾਰੀ ਬਾਈ ਤੋਂ ਲੈਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸੀ ਬਾਈ।
ਨਾਮ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਵੀਰੇ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ, ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ ਜੀ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ ਦੋਸਤੋ। ਇੱਕ ਨੰਬਰ ਵੈੜ ਬਾਰੇ ਦੇਈ ਜਾਣਕਾਰੀ ਬਾਈ।
ਇਹ ਬਾਈ ਆਪਾਂ ਲਈ ਆ, ਮਾਲਕਾਂ ਨੇ ਦੂਜਾ ਸੂਆ ਦੱਸਿਆ, ਜੇ ਕੋਈ ਤੀਜਾ ਮੰਨ ਲਾ ਤੇ ਤੀਜਾ ਮੰਨ ਲਿਓ, ਸੂਆ ਦੂਜਾ ਹੀ ਆ, ਹਲਕੀ ਜੀ ਫਿੱਕੀ ਜੀ ਪੈਂਦੀ ਕਰਕੇ ਮਤਲਬ ਐ ਆ।
ਅੱਛਾ ਅੱਛਾ।
ਤੇ ਊਂ ਠੰਡੀ ਸੀਲ ਆ, ਜਿਵੇਂ ਮਰਜੀ ਭਲਾ ਕੋਈ ਜਵਾਕ ਭਾਈ ਭਾਲੇ ਦੇ ਥੱਲੇ, ਹਜੇ ਯਾਨੀ ਕਿ ਦਸ ਬਾਰਾਂ ਦਿਨ ਰਹਿੰਦੇ ਆ।
ਹੂੰ ਦਸ ਬਾਰਾਂ ਦਿਨਾਂ ਦੀ ਕੱਚੀ ਆ ਗੱਭਣ।
ਹਾਂ, ਊਂ ਭਲਾ ਜਵਾਕ ਬੈਠੇ ਰਹਿਣ ਥੱਲੇ, ਕੋਈ ਚੱਕਰ ਹੀ ਨਹੀਂ ਗਾ, ਠੰਡੀ ਸੀਲ ਆ, ਹਜੇ ਢਿੱਲਾ ਢੁੱਲਾ ਵਾਲ ਵੁਲ ਕਾਫੀ ਪਏ ਆ ਬੈੜ ਦੇ। ਇਹਨੇ ਪਿਛਲੇ ਸੂਏ ਬਾਈ ਮਾਲਕਾਂ ਨੇ ਦੱਸਿਆ ਵੀ ਵੀਹ ਕਿੱਲੋ ਦੁੱਧ ਦਿੱਤਾ।
ਠੀਕ ਆ, ਵੀਹ ਕਿੱਲੋ ਦੁੱਧ ਦਿੱਤਾ।
ਹਾਂ, ਤੇ ਐਤਕੀ ਵੀ ਯਾਨੀ ਕਿ ਵੀਹ ਦੇ ਆਸੇ-ਪਾਸੇ ਦੇ ਜੂਗੀ, ਆਪਾਂ ਅਠਾਰਾਂ ਉੱਨੀ ਕਿੱਲੋ ਕਹਿ ਕੇ ਦੇ ਦਿਆਂਗੇ, ਗਾਰੰਟੀ ਵਾਲਾ ਦੁੱਧ ਦੇਊਗੀ ਅਠਾਰਾਂ ਉੱਨੀ ਕਿੱਲੋ। ਬਾਕੀ ਅਗਲੇ ਦੀ ਸੇਵਾ ਦਾ, ਕਈ ਵਾਰੀ ਕੋਈ ਵੀਰ ਭਰਾ ਚੰਗੀ ਸੇਵਾ ਵਾਲਾ ਹੁੰਦਾ ਵੱਧ ਵੀ ਲੈ ਲੂਗਾ।
ਹੂੰ ਠੀਕ ਆ, ਫਿੱਕਾ ਜਿਹਾ ਨਾ ਥੋੜਾ ਰੰਗ ਜਿਹਾ।
ਊਂਠ ਹਾਂ, ਰੰਗ ਤਾਂ ਬਈ ਤੁਹਾਡੇ ਸਾਹਮਣੇ ਆ ਜਿਹੋ ਜੀ ਆ,
ਹਾਂ ਠੀਕ ਆ ਦੋਸਤੋ, ਦੇਖ ਸਕਦੇ ਹੋ।
ਊਂ ਠੰਡੀ ਸੀਲ ਆ, ਸਾਰੇ ਪਾਸੋਂ ਥਣਾ ਥੁਣਾ ਦੀ ਆਪਣੀ ਗਾਰੰਟੀ ਆ ਜਮਾਂ।
ਠੀਕ ਆ, ਹਾਂਜੀ। ਬਾਈ ਦੱਸਦਾ ਵੀ ਦੂਜਾ ਸੂਆ ਕਹਿ ਕੇ ਦਿੱਤੀ ਹੈ ਮਾਲਕਾਂ ਨੇ, ਭਾਵੇਂ ਤੀਜਾ ਮੰਨ ਲਓ ਦੂਜਾ ਮੰਨ ਲਓ। ਥਣ ਹਵਾਨਾ ਤੁਹਾਡੇ ਸਾਹਮਣੇ ਆ, ਥਣ ਬਹੁਤ ਸ਼ਾਨਦਾਰ ਆ।
ਥਣ ਮੁੱਠੀ ਹੱਥੀ ਚਵਾਈ ਵਾਲਾ ਲੱਗਿਆ ਵਾ, ਬਹੁਤ ਵਧੀਆ ਬਈ,
ਦਿਖਾ ਦਿੰਦੇ ਆ ਥਣ ਨੇੜੇ ਤੋਂ, ਥਣ ਬਹੁਤ ਸ਼ਾਨਦਾਰ ਆ, ਹੱਥੀ ਚੋਈ ਵਾਲਾ, ਠੰਡੀ ਸੀਲ ਆ।
ਡਰ ਨਾ ਜਾਵੇ।
ਦੇਖ ਸਕਦੇ ਹੋ ਠੰਡੀ ਸੀਲ, ਇੱਥੇ ਪਤਾ ਲੱਗ ਗਿਆ ਵੀ ਕੈਮਰੇ ਤੋਂ ਵੀ ਥੋੜਾ ਜਿਹਾ ਉੱਪਰ ਨਹੀਂ ਬਣਾਇਆ ਨੇ, ਬਿਲਕੁਲ ਨੇੜੇ ਤੋਂ ਕਰਕੇ ਦਿਖਾਇਆ ਤੁਹਾਨੂੰ ਕਲੋਜ਼ ਤੋਂ। ਦੂਜਾ ਸੂਆ ਮੰਨ ਲਓ ਜਾਂ ਤੀਜਾ ਮੰਨ ਲਓ, ਦਸਾਂ ਕੁ ਦਿਨਾਂ ਦੀ ਕੱਚੀ ਹੈ ਨਾ ਵੀਰ, ਬਾਰਾਂ ਦਿਨ ਰਹਿੰਦੇ।
ਹਾਂ, ਬਾਰਾਂ ਦਿਨ ਰਹਿੰਦੇ ਸੀ ਬਾਈ, ਆਪਾਂ ਕੱਲ ਲਈ ਆ।
ਚਲ ਤੋਰ ਕੇ ਵਿਖਾ ਦੇ ਜਾਂ ਮੋੜ ਲਿਆ, ਹਜੇ ਤਾਂ ਵਲ ਢਿੱਲਾਂ ਪਈਆਂ ਹਨ ਕਾਫੀ।
ਹਾਂ, ਵਾਲ ਢਿੱਲਾਂ ਹਜੇ ਕਾਫੀ ਹੈ,
ਦੇਖ ਸਕਦੇ ਹੋ ਦੋਸਤੋ, ਦੂਜਾ ਸੂਆ ਮੰਨ ਲਓ ਜਾਂ ਤੀਜਾ ਸੂਆ ਮੰਨ ਲਓ, ਦਸ ਬਾਰਾਂ ਦਿਨਾਂ ਦੀ ਕੱਚੀ ਹੈ, ਵਲ ਢਿੱਲਾਂ ਕਾਫੀ ਪਈਆਂ, ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ। ਨੇੜੇ ਤੋਂ ਵਿਖਾਵਾਂਗੇ, ਥਣ ਤੁਹਾਡੇ ਸਾਹਮਣੇ ਆ।
ਊਂ ਸਾਫ ਸੁਥਰੀ ਆ ਜਮਾਂ ਥਣਾ ਥੁਣਾ ਦੀ, ਕੋਈ ਵੀ ਨਾ ਕਿਸੇ ਥਣ 'ਚ ਕੋਈ ਵਾਧੂ ਸੁਰਾਖ ਨਾ ਕੋਈ ਫੋਟ ਫਾਟ ਆ, ਜਮਾਂ ਓਕੇ ਆ ਥਣ ਦੀ।
ਠੀਕ ਠੀਕ, ਗੱਬਣ ਵਹਿੜ ਆ, ਸਾਫ ਸੁਥਰੀ, ਮੂੰਹ ਮੱਥੇ ਦੀ ਵੀ ਚੰਗੀ ਆ, ਥੋੜਾ ਫਿੱਕੇ ਰੰਗ ਦੀ ਆ, ਫਿੱਕੇ ਜਿਹੇ ਚ ਪੈਂਦੀ ਆ ਨਾ, ਦੇਖ ਸਕਦੇ ਹੋ।
ਪਿੱਛੋਂ ਵਿਖਾ ਦੇ, ਪਿੱਛੋਂ ਵਿਖਾ ਦੇ, ਬਹੁਤ ਜਾਣੀ ਕਿ ਹਜੇ ਢਿੱਲਾ ਢੁੱਲਾ ਵਾਲ ਵੁਲ ਪੂਰੇ ਹੀ ਪਏ ਆ।
ਹਾਂ ਵਾਲ ਢਿੱਲਾਂ ਕਾਫੀ ਆ, ਦਸਾਂ ਦਿਨਾਂ ਤੱਕ ਵੀ ਹਵਾਨਾ ਹੋਰ ਵੀ ਤਿਆਰ ਕਰ ਸਕਦੀ ਹੈ।
ਹਾਂ, ਹਜੇ ਤਾਂ ਜਾਣੀ ਕਿ ਐ ਵਾਲ ਵੁਲ ਢਿੱਲਾ ਢੁੱਲਾ ਪੂਰੀਆਂ ਪਈਆਂ ਵੀ, ਵਾਧਾ ਲੇਵਾ ਰਬੜ ਵਾਂਗੂ ਹਜੇ ਤਾਂ ਜਾਣੀ ਕਿ ਹਜੇ ਲੈ ਜੂਗੀ।
ਠੀਕ ਆ, ਸਹੀ ਆ।
ਮੂੰਹ ਠੰਡੀ ਸੀ ਜਿਵੇਂ ਮਰਜ਼ੀ ਭਲਾ ਜਵਾਕ ਬੈਠੇ ਰਹਿਣ, ਕੋਈ ਚੱਕਰ ਹੀ ਨਹੀਂ ਗਾ।
ਹੂੰ ਠੀਕ ਹੈ, ਕੱਦ ਕਾਠ ਵੀ ਠੀਕ ਆ ਵਹਿੜ ਦਾ।
ਹਾਂ, ਕੱਦ ਦੀ ਪੂਰੀ ਆ, ਵੱਡੀ ਗਾਂ ਹੀ ਆ, ਬਾਹਲੀ ਛੋਟੀ ਨੀ ਗੀ।
ਹੂੰ ਦੂਜਾ ਸੂਆ ਮੰਨ ਲਓ ਜਾਂ ਤੀਜਾ ਸੂਆ ਮੰਨ ਲਓ, ਦਸਾਂ ਬਾਰਾਂ ਦਿਨਾਂ ਦੀ ਕੱਚੀ ਆ। ਵੀ ਦੁੱਧ ਮਾਲਕਾਂ ਨੇ ਵੀਹ ਕਿੱਲੋ ਦੱਸਿਆ ਪਿਛਲੇ ਸੂਏ।
ਹਾਂ, ਵੀਹ ਕਿੱਲੋ ਦੱਸਿਆ, ਆਪਾਂ ਅਠਾਰਾਂ ਉੱਨੀ ਕਿੱਲੋ ਦੀ ਗਾਰੰਟੀ ਦੇ ਦਿਆਂ।
ਠੀਕ
ਵੈੜ ਪਾਊਗੀ ਹਜੇ, ਜਾਣੀ ਕਿ ਢਿੱਲਾ ਢੁੱਲਾ ਪੂਰੀਆਂ ਹੀ ਪਈਆਂ ਹਜੇ ਆਵੇ ਲੇਵੇ 'ਚ, ਇਧਰੋਂ ਵੀ ਹਜੇ ਪੂਰੀ ਢਿੱਲੀ ਪਈ ਹੈ ਸਾਰੀ।
ਠੀਕ। ਹਾਂਜੀ ਦੋਸਤੋ, ਦੇਖ ਸਕਦੇ ਹੋ, ਦੂਜਾ ਸੂਆ ਮੰਨ ਲਓ ਜਾਂ ਤੀਜਾ ਸੂਆ ਮੰਨ ਲਓ, ਬਾਈ ਨੇ ਗਾਉਂ ਲਿਆਂਦੀ ਹੈ। ਥਣ ਹਵਾਨਾ ਬਹੁਤ ਸੋਹਣਾ ਵੈੜ ਨੂੰ ਲੱਗਿਆ ਹੋਇਆ। ਵੀਹ ਕਿੱਲੋ ਦੁੱਧ ਦੱਸ ਕੇ ਦਿੱਤਾ ਮਾਲਕਾਂ ਨੇ, ਪਰ ਬਾਈ ਦੱਸਦਾ ਵੀ ਦੁੱਧ ਤਾਂ ਵੱਧ ਵੀ ਸਕਦੀ ਹੈ ਅੱਧੋਂ, ਤੇ ਆਪਾਂ ਦੁੱਧ ਅਠਾਰਾਂ ਕਿੱਲੋ ਦੀ ਗਾਰੰਟੀ ਦਿੰਨੇ ਆ। ਕੋਈ ਵੀ ਵੀਰ ਹਨਾ ਦੇਖ ਸਕਦਾ, ਚਵਾਈ ਕਰ ਸਕਦਾ।
ਹੂੰ ਆਪਦੀ ਆ ਕੇ ਬਈ ਤਸੱਲੀ ਕਰਕੇ ਲੈ ਜੇ।
ਹਾਂ, ਸੂਏ ਤੋਂ ਬਾਅਦ ਵੀ ਚਵਾਈ ਕਰਕੇ ਚੈੱਕ ਕਰਕੇ ਹਨਾ, ਜੇ ਕਿਸੇ ਨੇ ਪਹਿਲਾਂ ਲਿਜਾਣੀ ਉਸ ਹਿਸਾਬ ਨਾਲ ਕਰ ਲਓ ਜੱਜਮੈਂਟ ਇਹਦੀ।
ਹਾਂ,
ਦੇਖ ਸਕਦੇ ਹੋ, ਦਸਾਂ ਬਾਰਾਂ ਦਿਨਾਂ ਦੀ ਕੱਚੀ ਆ, ਹਵਾਨੇ ਤੋਂ ਹੀ ਜੱਜਮੈਂਟ ਲਾ ਲਿਓ ਵੀ ਕਿੰਨਾ ਕੁ ਦੁੱਧ ਪਾ ਦੂਗੀ। ਮਾਮੂਲੀ ਜੀ ਗੱਲ ਆ। ਜਿਸ ਹਿਸਾਬ ਨਾਲ ਦੋਸਤੋ ਮੇਰਾ ਅੰਦਾਜ਼ਾ ਵੀ ਵੀਹ ਦੇ ਆਸ-ਪਾਸ ਤਾਂ ਜਾਣੀ ਚਾਹੀਦੀ ਹੈ, ਜਿਸ ਹਿਸਾਬ ਨਾਲ ਹਵਾਨਾ
ਉਹ ਵੀ ਜਾਤ ਬਰੀਡ ਵਾਲੀ ਹੈ ਬਾਈ, ਮੂਹਰੋਂ ਕੰਨ ਕੁੰਨੇ ਮੱਥੇ ਮੁੱਥੇ ਦੀ ਚੰਗੀ ਹੈ।
ਵਲ ਢਿੱਲਾਂ ਵੀ ਹੈ, ਇਸ ਹਿਸਾਬ ਨਾਲ ਅੰਦਾਜ਼ਾ ਮੇਰਾ ਵੀ ਕਹਿੰਦਾ ਵੀਹ ਦੇ ਆਸ-ਪਾਸ ਵਾਲੀ ਤਾਂ ਹੈਗੀ ਆ। ਇਹਦਾ ਪ੍ਰਾਈਸ ਕੀ ਰੱਖਿਆ ਵੀਰੇ ਇਹਦਾ?
ਪ੍ਰਾਈਜ਼ ਬਾਈ ਮੁੱਲ ਕਰਾਉਣ ਨੂੰ ਤਾਂ ਜੇ ਹੋਰ ਕੇ ਕੋਲੇ ਕੋਈ ਹੁੰਦੀ, ਕੋਈ ਸੱਠ ਵੀ ਕਰ ਲੈਂਦਾ, ਕੋਈ ਪਚਵੰਜਾ ਵੀ ਕਰ ਲੈਂਦਾ, ਇੱਕੋ ਹੀ ਗੱਲ ਆ, ਪੰਜਾਹ ਹਜ਼ਾਰ ਦੀ ਦੇਵਾਂਗੇ।
ਹੂੰ ਹੂੰ ਪੰਜਾਹ ਹਜ਼ਾਰ।
ਮੰਗਾਉਣ ਨੂੰ ਜਿੰਨਾ ਕੋਈ ਸੱਠ ਵੀ ਪੈਂਹਠ ਵੀ ਜਿੰਨਾ ਮਰਜ਼ੀ ਮੁੱਲ ਕਰੀ ਜਾਵੇ, ਆਪਣੀ ਚੀਜ਼ ਹੈ, ਪਰ ਆਪਾਂ ਬਿਲਕੁਲ ਫਿਕਸ ਪ੍ਰਾਈਜ਼ ਪੰਜਾਹ ਹਜ਼ਾਰ ਦੀ ਦੇ ਦਿਆਂ, ਵਿੱਚੋਂ ਛੋੜ ਛੱਪਾ ਹੋ ਜਾਊਗਾ।
ਹੂੰ ਠੀਕ ਆ। ਬਾਈ ਦਾ ਹੀ ਪ੍ਰਾਈਸ ਫਿਕਸ ਵਾਂਗੂ ਹੀ ਆ ਪੰਜਾਹ ਹਜ਼ਾਰ, ਕੋਈ ਬਾਹਲਾ ਨਹੀਂ ਵੱਧ ਘੱਟ ਹੋਣੀਗੀ, ਸਿਰਫ ਮਾਣ ਤਾਣ ਹੀ ਹੋਊਗਾ ਤੁਹਾਡਾ ਆਏ ਦਾ। ਆਓ ਵੀਰ, ਆ ਕੇ ਤਸੱਲੀ ਕਰਿਓ, ਵੈੜ ਦੀ ਤਸੱਲੀ ਕਰਕੇ ਦੇਖਿਓ।
ਹੂੰ ਅਗਲੇ ਨੇ ਪੈਸੇ ਲਾਉਣੇ ਆ ਬਈ, ਤਸੱਲੀ ਕਰਕੇ ਲਿਜਾਵੇ ਅਗਲਾ।
ਦੇਖ ਸਕਦੇ ਹੋ ਬਹੁਤ ਸ਼ਾਨਦਾਰ ਵੈੜ ਆ, ਆਪਦੀ ਪੂਰੀ ਤਸੱਲੀ ਕਰੋ, ਆ ਕੇ ਦੇਖਿਓ ਜਰੂਰ। ਜਿਹਨੂੰ ਪਸੰਦ ਆਉਂਦੀ ਬਾਈ ਨਾਲ ਸੰਪਰਕ ਕਰ ਲਿਓ। ਪੰਜਾਹ ਹਜ਼ਾਰ ਮੁੱਲ ਆ, ਮੁੱਲ ਵੀਡੀਓ ਦੇ ਵਿੱਚ ਆ। ਦੂਜਾ ਸੂਆ ਮੰਨ ਲਓ, ਤੀਜਾ ਮੰਨ ਲਓ, ਮਾਲਕਾਂ ਨੇ ਦੂਜਾ ਸੂਆ ਦੱਸਿਆ ਹੈਗਾ। ਦੇਖ ਸਕਦੇ ਹੋ ਸ਼ਾਨਦਾਰ ਵੈੜ ਆ, ਇੱਕ ਨੰਬਰ ਵੈੜ। ਦੋ ਨੰਬਰ ਵੈੜ ਬਾਰੇ ਦਿੰਦੇ ਜਾਣਕਾਰੀ ਤੁਹਾਨੂੰ। ਦੋ ਨੰਬਰ ਵੈੜ ਵੀਰੇ, ਇਹਦੇ ਬਾਰੇ ਦੱਸੀ ਕੀ ਡਿਟੇਲ ਆ?
ਇਹਦੇ ਥੱਲੇ ਬਾਈ ਦਸ ਕਿੱਲੋ ਦੁੱਧ ਆ।
ਦਸ ਕਿੱਲੋ ਦੁੱਧ। ਹੂੰ
ਹਾਂ, ਤੇ ਇਹਨੂੰ ਸੂਈ ਨੂੰ ਆਪਾਂ ਲਈ ਵੀ ਆ, ਕੋਈ ਮਹੀਨਾ ਮੰਨ ਲੇ, ਕੋਈ ਦੋ ਮੰਨ ਲੇ, ਅਗਲਿਆਂ ਨੇ ਡੇਢ ਮਹੀਨਾ ਦੱਸ ਕੇ ਦਿੱਤੀ ਆ। ਆਪਾਂ ਯਾਨੀ ਕਿ ਡੇਢ ਵੀ ਨਹੀਂ ਕਹਿੰਦੇ, ਹੋ ਸਕਦਾ ਦੋ ਹੋ ਗਏ ਹੁਣ, ਹੋ ਸਕਦਾ ਢਾਈ ਹੋ ਗਏ ਹੁਣ, ਜਿੰਨਾ ਮਰਜ਼ੀ ਮੰਨ ਲੇ ਕੋਈ। ਦੁੱਧ ਦਸ ਕਿੱਲੋ ਤਿਆਰ ਆ, ਭਲਾ ਕੋਈ ਦੋ ਡੰਗ ਤਿੰਨ ਡੰਗ ਆਪਦੀ ਚਵਾਈ ਕਰਕੇ ਲੈ ਜੇ। ਥਣ ਲੇਵੇ ਦੀ ਇਹ ਵੀ ਜਮਾਂ ਸਾਫ, ਆਪਦੀ ਕੋਈ ਫਰਕ ਕਰ ਲੇ।
ਠੀਕ, ਇਹ ਵੀ ਦੂਜਾ ਸੂਆ। ਠੀਕ ਆ ਦੋਸਤੋ, ਦੇਖ ਸਕਦੇ ਇਹ ਵੀ ਡੇਢ ਕੁ ਮਹੀਨਾ ਹੋ ਗਿਆ ਜਿਨ੍ਹਾਂ ਤੋਂ ਲਈ ਆ, ਵੀ ਦੱਸਦਾ ਡੇਢ ਮਹੀਨੇ ਦੀ ਸੂਈ ਸਵਾਈ ਹੈ। ਥਣ ਹਵਾਨਾ ਬਹੁਤ ਸਾਫ ਸੁਥਰਾ ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ ਸ਼ਾਮ ਦਾ, ਬਾਈ ਦਾ ਵੀ ਦਸ ਕਿੱਲੋ ਦੁੱਧ ਤਿਆਰ ਆ ਦੋਨਾਂ ਟਾਈਮਾਂ ਦਾ। ਕੋਈ ਵੀਰ ਤਸੱਲੀ ਕਰਕੇ ਦੇਖ ਸਕਦਾ, ਲੈ ਸਕਦਾ। ਕੱਦ ਕਾਠ ਵੈੜ ਦਾ ਤੁਹਾਡੇ ਸਾਹਮਣੇ ਆ, ਕੁਆਲਿਟੀ ਸਾਹਮਣੇ ਆ, ਤੋਰ ਕੇ ਵਿਖਾਈ। ਸੋਹਣੀ ਵੈੜ ਆ, ਮੋੜ ਲਈ ਵੀਰੇ, ਥਣ ਹਵਾਨਾ ਵਿਖਾਵਾਂਗੇ ਫਿਰ। ਹਵਾਨੇ ਤੋਂ ਜੱਜਮੈਂਟ ਲਾ ਲਿਓ ਵੀ ਦਸ ਕਿੱਲੋ ਦੁੱਧ ਤਿਆਰ ਆ, ਦੇਖ ਸਕਦੇ ਹੋ।
ਬਾਈ ਦੱਸਦਾ ਵੀ ਜਿੰਨਾ ਤੋਂ ਲਿਆਂਦੀ ਆ ਉਹ ਡੇਢ ਮਹੀਨੇ ਦੀ ਦੱਸਦੇ ਆ ਵੀ ਸੂਈ ਵੀ ਆ, ਸੂਈ ਸਵਾਈ ਵੈੜ ਆ, ਪਰ ਆਪਾਂ ਨਹੀਂ ਕਹਿੰਦੇ ਵੀ ਡੇਢ ਮਹੀਨੇ ਦੀ ਆਂਦਾ ਵੀ ਜਿੰਨਾ ਮਰਜ਼ੀ ਮੰਨ ਲਿਓ, ਉਹ ਤੁਸੀਂ ਅੰਦਾਜ਼ਾ ਲਾ ਲਿਓ।
ਹਾਂ, ਅਗਲੇ ਨੇ ਪੈਸੇ ਲਾਉਣੇ ਆ, ਅਗਲਾ ਆਪਦੀ ਕੋਈ ਤਸੱਲੀ ਕਰਕੇ ਲੈ ਜਾਊ।
ਹੂੰ, ਤਸੱਲੀ ਕਰਕੇ ਲੈ ਜਾਓ। ਗੱਬਣ ਗੁੱਬਣ ਤਾਂ ਨਹੀਂ ਇਹ?
ਨਹੀਂ, ਗੱਭਣ ਨਹੀਂ ਕੋਈ ਨਹੀਂ, ਨਾ ਮਾਲਕਾਂ ਨੇ ਦੱਸਿਆ ਕੋਈ ਟੀਕਾ ਭਰਾਇਆ ਨਾ ਕੁਛ ਬਈ ਇਹਦੇ।
ਅੱਛਾ, ਨਾ ਠੀਕ ਆ ਭਰਾ, ਦੂਜਾ ਸੂਆ ਸੂਈ ਵੀ ਇਹ ਵੀ।
ਹਾਂ, ਐਵੇਂ ਆਪਾਂ ਗੱਪ ਮਾਰਨ ਨੂੰ ਕਹਿ ਦਿਆਂ ਵੀ ਦਸ ਦਿਨ ਹੋ ਗਏ, ਵੀਹ ਦਿਨ ਹੋ ਗਏ, ਮਹੀਨਾ ਹੋ ਗਿਆ, ਉਹ ਕਿਹੜਾ ਬਈ ਚੈੱਕ ਹੋਣੀ ਹੈ।
ਠੀਕ, ਹਾਂ ਸਹੀ ਗੱਲ ਆ, ਸਾਹਮਣੇ ਆ, ਤਸੱਲੀ ਕਰਕੇ ਲੈ ਜਾਓ।
ਹੂੰ।
ਇਹਦਾ ਪ੍ਰਾਈਸ ਦੱਸੀ ਕੀ ਰੱਖਿਆ ਇਹਦਾ?
ਪ੍ਰਾਈਜ਼ ਬਈ ਇਹਦਾ ਉੱਨੀ ਹਜ਼ਾਰ ਰੁਪਈਆ।
ਉੱਨੀ ਹਜ਼ਾਰ ਰੁਪਇਆ ਪ੍ਰਾਈਸ, ਤੇ ਇਹ ਮਾਨਤਾਨ।
ਹਾਂਜੀ, ਮਾਨਤਾਨ ਹਜ਼ਾਰ ਰੁਪਈਆ ਛੋੜ ਕਰੂੰਗਾ, ਅਠਾਰਾਂ ਹਜ਼ਾਰ ਰੁਪਈਏ ਦੀ ਦੇ ਦੇਂਗੇ।
ਠੀਕ ਆ ਦੋਸਤੋ, ਦੇਖ ਸਕਦੇ ਹੋ ਉੱਨੀ ਹਜ਼ਾਰ ਰੁਪਇਆ ਦਾ ਪ੍ਰਾਈਸ ਰੱਖਿਆ। ਥਣ ਹਵਾਨਾ ਤੁਹਾਡੇ ਸਾਹਮਣੇ ਨੇੜੇ ਤੋਂ ਦਿਖਾਵਾਂਗੇ, ਦੇਖ ਸਕਦੇ ਹੋ। ਮੂੰਹ ਮੱਥੇ ਦੀ ਵੈੜ, ਸੁਨੱਖੀ ਵੈੜ ਆ, ਉੱਨੀ ਹਜ਼ਾਰ ਰੁਪਇਆ ਪ੍ਰਾਈਸ ਆ, ਇਹਦੇ ਚ ਮਾਣ ਤਾਣ ਤੁਹਾਡਾ ਹੋ ਜਾਊਗਾ। ਜਿਹਨੂੰ ਵੈੜ ਪਸੰਦ ਆਵੇ ਆਓ ਤਸੱਲੀ ਕਰੋ ਤੇ ਬਾਈ ਨਾਲ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ, ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਆ, ਜਿਹੜੀ ਤੁਹਾਨੂੰ ਇੱਕ ਨੰਬਰ ਤੇ ਦਿਖਾਈ ਆ, ਉਧਰ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਕੇ ਦੱਸਿਓ ਤੇ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗੀ।